ਕਰ ਲੈ, ਚਵਾ ਕੇ ਦੇ ਦਿਆਂਗੇ ਆਪਾਂ, ਚਾਰ ਡੰਗ ਚੋਲੇ ਜਦੋਂ ਸੂਪੀ। ਠੀਕ ਹੈ ਨਾ?
ਹਾਂ, ਜਿਹੜੀ ਗੱਲ ਆ ਸਹੀ ਆ।
ਕੋਈ ਚੱਕਰ ਨਹੀਂ ਬਾਈ, ਨਹੀਂ ਦਿੰਦੇ ਨਹੀਂ ਸੀ। ਘਰੇ ਆਪਣੀ ਬੱਚੀ ਖੜੀ ਆ ਇਹਦੇ ਕੋਲੇ ਉਹਦੇ ਪਹਿਲੇ ਸੂਏ ਦੀ।
ਠੀਕ ਆ, ਇਹਦੀ ਬੱਚੀ।
ਹਾਂ, ਵਧੀਆ ਬਈ ਚੋਈ ਆਪਾਂ ਘਰੇ।
ਹਾਂ, ਪਹਿਲੇ ਸੂਏ ਦੀ ਬਾਈ ਕਹਿੰਦਾ ਆਪਣੇ ਕੋਲੇ ਬੱਚੀ ਖੜੀ ਆ। ਵਿੱਚ ਇਹ ਥੋੜੀਆਂ ਜਿਹੀਆਂ ਅੜਬ ਹੁੰਦੀਆਂ, ਕੌੜ ਹੁੰਦੀਆਂ। ਬਾਈ ਕਹਿੰਦਾ ਜਦੋਂ ਸੂਪ ਹੀ ਆਪਣੇ ਘਰੇ ਬੰਦਾ ਚਾਰ ਡੰਗ ਚੋਲੇ, ਆਪਾਂ ਉਦੋਂ ਦੇ ਦਾਂਗੇ, ਸਾਈ ਕਰ ਲੈ, ਕੋਈ ਚੱਕਰ ਨਹੀਂ ਵੀਰ ਦੇ।
ਸਾਂਭਿਆ ਨਹੀਂ ਹੋਇਆ, ਆਪਾਂ ਉਹ ਦੱਸਦੇ ਸੀ ਮੈਂ ਤੁਹਾਡੇ।
ਹਾਂ, ਕੱਦ ਵਜਨ ਦੀ ਚੰਗੀ ਆ ਦੋਸਤੋ ਮੱਝ ਤੇ ਦੁੱਧ ਵੀਰ ਬਹੁਤ ਸੋਹਣਾ ਦੱਸਦਾ ਗਾ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਗੁਰਸ਼ਰਨ ਦੇ ਘਰੋਂ ਆ, ਪਿੰਡ ਜੱਜਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਦੋਸਤੋ ਦਮਦਮਾ ਸਾਹਿਬ, ਤਲਵੰਡੀ ਸਾਬੋ। ਦੋ ਨਗ ਦੋਸਤੋ ਵਿਕਰੀ ਵਾਲੇ ਆ, ਦੋਵੇਂ ਗੱਭਣ ਆ ਗਏ ਵੀਰੇ। ਇੱਕ ਤਾਂ ਆ ਗਈ ਆਹ ਤੀਜਾ ਸੂਆ ਸੂਣ ਵਾਲੀ ਬਾਈ ਕਹਿੰਦਾ ਮੱਝ, ਤੇ ਨੰਬਰ 2 ਤੇ ਦੋਸਤੋ ਸਾਹੀਵਾਲ। ਬਹੁਤ ਭਰਾ ਫੋਨ ਕਰਦੇ ਹੁੰਦੇ ਆ ਵੀ ਕੋਈ ਸਾਹੀਵਾਲ ਹੋਵੇ, ਤਾਂ ਇੱਕ ਤੁਹਾਨੂੰ ਅੱਜ ਆਪਾਂ ਗੱਭਣ ਸਾਹੀਵਾਲ ਦਿਖਾਵਾਂਗੇ। ਸਾਰੀ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ, ਕਿੰਨਾ ਕਿੰਨਾ ਇਹਨਾਂ ਨੇ ਦੁੱਧ ਚੋਇਆ ਤੇ ਕੀ ਮੁੱਲ ਰੱਖਦੇ ਆ ਵੀਰੇ। ਵੀਡੀਓ ਦੀ ਤਰੀਕ ਨੋਟ ਕਰ ਲਓ, 19 ਤਰੀਕ 12ਵਾਂ ਮਹੀਨਾ 2025 ਦੀ ਬਾਈ ਜੀ ਵੀਡੀਓ ਆ। ਘਰੇਲੂ ਜਿਹਾ ਕੰਮ ਆ, ਕੋਈ ਵੀਰ ਦਾ ਵਪਾਰ ਵਾਲਾ ਕੰਮ ਨਹੀਂ ਆ। ਤੁਸੀਂ ਘਰ ਦੇ ਜਾਨਵਰ ਦੇਖ ਲਓ। ਬਾਕੀ ਆ ਜਾਓ, ਇੱਕ ਨੰਬਰ ਆਪਾਂ ਮੱਝ ਤੋਂ ਸ਼ੁਰੂ ਕਰਦੇ ਆ। ਹੋਰ ਸਤਿ ਸ਼੍ਰੀ ਅਕਾਲ ਬਾਈ ਗੁਰਸ਼ਰਨ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਿੰਡ ਜੱਜਲ ਆ ਗਿਆ ਬਾਈ, ਆਸੇ ਪਾਸੇ ਕਿਹੜੇ ਪਿੰਡ ਆਪਣੇ?
ਇੱਧਰ ਤਲਵੰਡੀ ਸਾਬੋ ਆਇਆ, ਅੱਗੇ ਰਾਮਾ ਬਈ, ਵੱਡੀ ਰੋਡ ਤੇ ਆ ਗਿਆ ਇਹ।
ਠੀਕ ਆ, ਮੇਨ ਰੋਡ ਤੇ ਹੀ ਆਪਣਾ ਹਨਾ।
ਹਾਂ, ਪੰਪ ਰਹਿ ਗਿਆ ਬਾਈ ਇੱਥੇ ਆਪਣੇ ਨਾਲ ਕੱਸੀ ਦੇ ਉੱਤੇ ਆ ਗਿਆ ਆਪਣਾ ਘਰ।
ਠੀਕ ਆ ਗੁਰਸ਼ਰਨ ਬਾਈ, ਦੋ ਨਗ ਫਿਰ ਸੇਲ ਵਾਲੇ?
ਹਾਂ, ਦੋ ਨਗ ਆ ਬਾਈ ਆਪਣੇ ਕੋਲ ਸੀ।
ਠੀਕ ਆ। ਇੱਕ ਨੰਬਰ ਆ ਮੱਝ ਬਾਈ, ਕਿੰਨਵਾਂ ਸੂਆ ਸੁੰਦੀ ਆ?
ਇਹ ਤੀਜਾ ਸੂਆ ਸੁੰਦੀ ਆ ਬਾਈ।
ਤੀਜਾ ਸੂਆ ਸੁੰਦੀ ਆ। ਘਰੋਂ ਸੀ ਕਿ ਆਪਾਂ ਕਿਵੇਂ ਲੈ ਕੇ ਆਏ ਸੀ?
ਆਪਾਂ ਪਿਛਲੇ ਗੇੜੇ ਲਿਆਂਦੀ ਸੀ ਬਾਈ।
ਪਿਛਲੇ ਦੂਸਰੇ ਸੂਏ।
ਹਾਂ, ਦੂਸਰੇ ਸੂਏ ਬਾਈ।
ਠੀਕ ਆ। ਕਿੰਨਾ ਕੁ ਦੁੱਧ ਪਾਇਆ ਤੁਹਾਡੇ ਕੋਲੇ ਇਹਨਾਂ?
ਬਾਈ ਦੁੱਧ ਦਿੱਤਾ ਇਹਨੇ 15.5 16।
15.5 ਤੇ 16 ਦੇ ਵਿੱਚ।
ਹਾਂ, ਪੱਕਾ ਦਿੱਤਾ, ਕਹਿਣ ਵਾਲਾ ਨਹੀਂ ਬਾਈ।
ਠੀਕ ਆ ਬਾਈ, 15.5 ਤੋਂ 16 ਦੇ ਵਿੱਚ ਬਾਈ ਕਹਿੰਦਾ ਦੁੱਧ ਦਿੱਤਾ ਇਹਨੇ।
ਹਾਂ
ਹੁਣ ਬਾਈ ਇਹਦਾ ਕਿੰਨਾ ਟਾਈਮ ਰਹਿ ਗਿਆ ਸੂਣ ਦਾ?
ਬਾਈ, ਦਿਨ ਹੈ ਦੇਖੋ, ਦੋ ਲੈ ਜੇ, ਚਾਰ ਲੈ ਜੇ, ਹਨਾ, ਤਿਆਰੀ ਆ ਹੁਣ ਤਾਂ ਦਿਨਾਂ ਤੇ।
ਅੱਛਾ, ਅੱਜ ਦੋਸਤੋ 19 ਤਰੀਕ 12ਵੇਂ ਮਹੀਨੇ ਦੀ ਵੀਡੀਓ ਆ। ਬਾਈ ਕਹਿੰਦਾ ਵੈਸੇ ਤਾਂ ਤਿਆਰੀ ਜੀ ਆ, ਹੋ ਸਕਦਾ ਇੱਕ ਦੋ ਦਿਨ ਉੱਪਰ ਦੀ ਲੈ ਜੇ। ਆ ਮਾੜੀ ਮੋਟੀ ਸਾਈਡ ਕੇ ਬਈ ਬੈਠੀ ਉੱਠੀ ਆ ਹਨਾ।
ਨਹੀਂ ਨਹੀਂ ਬਾਈ, ਬੈਠੀ ਉੱਠੀ ਆ ਤੁਹਾਡੇ ਸਾਹਮਣੇ ਦੇਖੋ ਹਨਾ। ਹਾਂ, ਭਲਾਂ ਜੀਆਂ ਵੀ ਆ ਜਾਂਦੀਆਂ ਉਹਦੇ ਉੱਤੇ ਥੋੜੇ ਜਿਹੀਆਂ, ਬਿਲਕੁਲ ਹੀ ਨਹੀਂਗਾ ਕੋਲੇ ਆ ਕੇ ਦੇਖੂਗਾ ਨਾ ਕੋਈ ਸਾਈਡ ਛੂੜ ਨਹੀਂ ਹੁਣ।
ਹਾਂ, ਹੁਣੇ ਬੈਠ। ਹਾਂ, ਮਾੜੀ ਜੀ ਭਲੂਣ ਦੋਸਤੋ ਭਲਾ ਹੀ ਹਾਂ, ਬਾਕੀ ਆਹ ਦੇਖ ਲਓ। ਸੋ ਜਿਹੜੇ ਵੀ ਭਰਾ ਨੇ ਖਰੀਦਣੀ ਹੈ ਕੋਲੇ ਆ ਜਾਓ, ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ। ਪਿਛਲਾ ਸਾਰਾ ਸੂਈ ਆ ਮੰਨ ਕੇ, ਠੰਡੀ ਆ, ਸਾਊ ਆ ਵਧੀਆ।
ਪੂਰੀ ਪੂਰੀ ਬਾਈ, ਠੰਡੀ ਸੀ ਲੈ, ਬਹੁਤ ਵਧੀਆ ਬਾਈ, ਪੋਲੀ ਆ ਵਧੀਆ
ਤੇ ਚਵਾਈ ਚੂਈ ਦੀ ਕਿਵੇਂ ਵੀਰੇ? ਠੀਕ ਆ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਬਾਕੀ ਦੋਸਤੋ ਖੋਲ ਕੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਖੋਲ ਲੈ ਵੀਰੇ, ਆਪਾਂ ਇਹਨੂੰ ਤੋਰ ਦਈਏ। ਦੁੱਧ ਬਾਈ ਬਹੁਤ ਸੋਹਣਾ ਦੱਸਦਾਗਾ। ਤਲਵੰਡੀ ਸਾਬੋ ਤੋਂ ਪਿੰਡ ਰਹਿ ਗਿਆ ਕਿੰਨੇ ਕਿਲੋਮੀਟਰ ਆਪਣਾ? ਹਾਂ
ਬਾਈ। ਆਪਣਾ ਤਾਂ ਵੈਸੇ ਤਾਂ ਛੇਕ ਹੈ, ਪਰ ਆਪਾਂ ਸੰਨ 'ਚ ਹੀ ਰਹਿ ਗਏ, ਨੇੜੇ ਹੀ ਰਹਿ ਗਏ ਤਲਵੰਡੀ ਤੋਂ, 4 ਕਿਲੋਮੀਟਰ ਹੀ ਪੈਂਦਾ ਬਾਈ, ਜੱਜਲ ਦੇ ਤਲਵੰਡੀ ਦੇ ਸੰਨ 'ਚ ਹੀ
ਹਾਂ, 4 ਕਿਲੋਮੀਟਰ ਹੀ। ਹਾਂ, ਆਹ ਦੇਖੋ ਦੋਸਤੋ, ਤੀਜਾ ਸੂਆ ਵੀਰ ਕਹਿੰਦਾ ਜੈਨੂਨ ਸੁਣੀ। ਗੱਬਣ ਪਤਾ ਕਿਹੜੇ ਸੀਮਨ ਤੋਂ ਆ? ਕਿਉਂ ਸਿੱਕਾ ਸੰਭਾਲਿਆ ਨਹੀਂ?
ਬਾਈ ਯਾਰ। ਨਹੀਂ, ਛਿੱਕਾ ਤਾਂ ਨਹੀਂ, ਡਾਕਟਰ ਦੱਸਦਾ ਸੀ ਪੀਸੀ 270 ਕੇ ਕਿਹੜੇ ਤੋਂ ਆ, ਪੀਸੀ ਵਾਲੇ ਚੋਂ ਆ ਯਾਰ ਬਾਈ ਕੋਈ।
ਠੀਕ ਆ, ਠੀਕ ਆ, ਚੱਲ ਉਹਦਾ ਧਿਆਨ ਚ ਨਹੀਂ ਵੀਰ ਦੇ।
ਹਾਂ, ਉਹ ਸਾਂਭਿਆ ਨਹੀਂ ਹੋਇਆ, ਆਪਾਂ ਉਹ ਦੱਸਦੇ ਸੀ ਮੈਂ ਤੁਹਾਡੇ।
ਹਾਂ, ਕੱਦ ਵਜਨ ਦੀ ਚੰਗੀ ਆ ਦੋਸਤੋ ਮੱਝ ਤੇ ਦੁੱਧ ਵੀਰ ਬਹੁਤ ਸੋਹਣਾ ਦੱਸਦਾ ਗਾ। 15.5 ਹਨਾ ਵੀਰੇ?
ਹਾਂ, 15 15.5 16 ਬਾਈ।
15 15.5 16 ਦੇ ਘਰਾਂ ਚ ਬਾਈ ਕਹਿੰਦਾ ਦੁੱਧ ਇਹਦਾ ਚੋਇਆ ਜਿਹੜਾ, ਤੇ ਤੀਜਾ ਇਹ ਸੂਆ ਸੁੰਦੀ ਆ। ਲੈ ਚੱਲ ਬਾਈ ਇੱਧਰ ਹੀ। ਇੱਕ ਸਿੰਗ ਦੋਸਤੋ ਪੋਪਲਾ ਜਿਹਾ ਲਿਆ ਹੋਇਆ ਟੁੱਟਿਆ ਮੰਨ ਲਓ।
ਤੇ ਵਜਨ ਵਜੂਦ ਚ ਚੰਗੀ ਆ ਵੀਰੇ। ਸੋ ਜਿਹੜੇ ਵੀ ਭਰਾ ਨੂੰ ਮੇਰੇ ਨਾਲ ਪਸੰਦ ਆਊਗੀ, ਕੋਲੇ ਆ ਜਿਓ, ਤਸੱਲੀ ਦੋਸਤੋ ਕਰਨੀ ਆਪਣਾ ਹੱਕ ਹੁੰਦਾ। ਬਾਕੀ ਕੱਦ ਦੀ ਪੂਰੇ ਵਧੀਆ ਵੱਡੇ ਕੱਦ ਚ ਆ ਗਈ ਤੇ ਚੰਗੇ ਵਜਨ ਦੀ ਆ। ਤੇ ਇਹਦਾ ਭਾਅ ਕੀ ਰਹੂਗਾ ਬਾਈ ਜੀ?
185 ਹੈ ਬਾਈ। ਹਾਂ, 1,85,000।
1,85,000 ਰੁਪਇਆ। ਠੀਕ ਆ ਬਾਈ, ਠੀਕ ਆ। 185 ਦੋਸਤੋ ਡਿਮਾਂਡ ਆ। ਇੱਕ ਦੋ ਦਿਨ ਇਹਦੇ ਸੂਣ ਦੇ ਰਹਿੰਦੇ ਆ। ਦੁੱਧ ਬਾਈ ਚੰਗਾ ਦੱਸਦਾ। ਨੰਬਰ 2 ਤੇ ਆ ਗਈ ਆਹ Sahiwal. ਇਹ ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਦੂਜਾ ਬਾਈ।
ਦੂਜਾ ਸੂਆ ਸੂੰਦੀ ਆ। ਦੁੱਧ ਬਾਈ ਪਹਿਲੇ ਸੂਏ ਦਾ ਕੀ ਰਿਹਾ ਫਿਰ?
ਪਹਿਲੇ ਸੂਏ ਬਾਈ 10 ਕਿਲੋ ਦਿੱਤਾ ਹੈ।
10 ਕਿਲੋ?
ਹਾਂ।
ਠੀਕ ਆ, ਪਹਿਲੇ ਸੂਏ ਦਾ 10 ਕਿਲੋ ਬਾਈ ਕਹਿੰਦਾ ਇਹਦਾ ਦੁੱਧ ਰਿਹਾ। ਤੇ ਇਹ ਮਿਲਣ ਮੁਲਣ ਚ ਵਧੀਆ ਬਾਈ ਬੱਚੇ ਭੈੜੀਆਂ ਹੁੰਦੀਆਂ?
ਵਧੀਆ ਬਾਈ, ਵਧੀਆ ਬਾਈ। ਦੇਖੋ ਜੇ ਕੋਈ ਵੀਰ ਲੈਣ ਵਾਲਾ ਹੋਵੇ ਸਾਈ ਕਰ ਲੇ, ਚਵਾ ਕੇ ਦੇ ਦਿਆਂਗੇ ਆਪਾਂ, ਚਾਰ ਡੰਗ ਚੋਲੇ ਜਦੋਂ ਸੂਪੀ। ਠੀਕ ਹੈ ਨਾ?
ਹਾਂ, ਜਿਹੜੀ ਗੱਲ ਆ ਸਹੀ ਆ।
ਕੋਈ ਚੱਕਰ ਨਹੀਂ ਬਾਈ, ਨਹੀਂ ਦਿੰਦੇ ਨਹੀਂ ਸੀ ਘਰੇ ਆਪਣੀ ਬੱਚੀ ਖੜੀ ਹੈ ਇਹਦੇ ਕੋਲੇ ਉਹਦੇ ਪਹਿਲੇ ਸੂਏ ਦੀ।
ਠੀਕ ਆ, ਇਹਦੀ ਬੱਚੀ।
ਹਾਂ, ਵਧੀਆ ਬਾਈ ਚੋਈ ਆਪਾਂ ਘਰੇ।
ਹਾਂ, ਪਹਿਲੇ ਸੂਏ ਦੀ ਬਾਈ ਕਹਿੰਦਾ ਆਪਣੇ ਕੋਲੇ ਬੱਚੀ ਖੜੀ ਆ। ਵਿੱਚ ਇਹ ਥੋੜੀਆਂ ਜਿਹੀਆਂ ਅੜਬ ਹੁੰਦੀਆਂ, ਕੌੜ ਹੁੰਦੀਆਂ। ਬਾਈ ਕਹਿੰਦਾ ਜਦੋਂ ਸੂਪੀ ਆਪਣੇ ਘਰੇ ਬੰਦਾ ਚਾਰ ਡੰਗ ਚੋਲੇ, ਆਪਾਂ ਉਦੋਂ ਦੇ ਦਾਂਗੇ, ਸਾਈ ਕਰ ਲੈ, ਕੋਈ ਚੱਕਰ ਨਹੀਂ। ਦੁੱਧ ਬਾਈ ਕਹਿੰਦਾ ਪਹਿਲੇ ਸੂਏ ਨੇ 10 ਕਿਲੋ ਦਿੱਤਾ, ਛੋਟੇ ਕੱਦ ਚ ਆ ਗਈ। ਦੁੱਧ ਨੂੰ ਦੋਸਤੋ, ਦੁੱਧ ਦੀ ਬਾਈ ਇਹਦਾ ਫੈਟ ਫੂਟ ਸੋਹਣੀ ਹੁੰਦੀ ਹੈ ਹਨਾ?
ਹਾਂ ਹਾਂ, ਵਧੀਆ ਬਾਈ, 5.5 6 0 ਦੇ ਲਗਭਗ ਆਉਂਦੀ ਹੈ।
ਅੱਛਾ, ਹਾਂ, ਮੱਝਾਂ ਵਰਗਾ ਹੀ ਬਿਲਕੁਲ ਦੁੱਧ ਹੁੰਦਾ ਬਾਈ ਜੀ।
ਹਾਂ
ਬਾਕੀ ਖੋਲ ਕੇ ਤੋੜ ਕੇ ਤੁਹਾਨੂੰ ਮੈਂ ਇਹ ਵੀ ਦਿਖਾ ਦਿੰਦਾ। ਦਿਨ ਇਹਦੇ ਕਿੰਨੇ ਕੁ ਰਹਿੰਦੇ ਸੂਣ ਦੇ?
ਇਹਦੇ ਵੀ ਬਸ ਬਾਈ 2-4 ਹੀ ਲੱਗਦੇ ਆ ਕੋਈ, ਬਾਕੀ ਤਾਂ ਹਾਂ
ਅੱਛਾ, 2-4 ਦਿਨਾਂ ਦੀ ਇਹ ਕੱਚੀ ਆ। ਤੇ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਮੁੱਲ ਆ ਜਿਹੜਾ ਉਹ ਵੀ ਵੀਡੀਓ ਦੇ ਵਿੱਚ ਹੀ ਕਰਵਾ ਦੂੰ, ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਆ ਲੈ ਕੱਦ ਜਿਹੜਾ ਆ ਗਿਆ ਛੋਟੇ ਹਾਈਟ 'ਚ, ਤੇ ਦੁੱਧ ਨੂੰ ਦੋਸਤੋ ਬਾਈ ਕਹਿੰਦਾ ਬਹੁਤ ਵਧੀਆ। ਤੇ ਬਾਕੀ ਸ਼ਾਂਤ ਸੁਭਾਅ ਦਾ ਤਾਂ ਇੱਥੋਂ ਹੀ ਪਤਾ ਲੱਗਦਾ ਪਸ਼ੂ ਦਾ। ਉਧਰ ਹੀ ਮੋੜ ਲਾ ਬਾਈ। ਆਹ ਦੇਖੋ ਵੀਰੇ, ਦੂਜਾ ਸੂਆ ਸੂਣਾ, 2-4 ਦਿਨਾਂ ਦੀ ਇਹ ਕੱਚੀ ਕਹਿ ਸਕਦੇ ਆ ਵੀ ਹੁਣ ਗੱਭਣ ਆ ਇਹ, ਬਸ ਸੂਣ ਦੇ ਬਾਕੀ ਆ। ਤੇ ਨੰਬਰ ਬਾਈ ਦਾ ਹੇਠਾਂ ਗਾ, ਜੱਜਲ ਪਿੰਡ ਆ। ਤੇ ਇਹਦਾ ਭਾਅ ਫਿਰ ਬਾਈ?
ਇਹਦਾ 55,000 ਰੁਪਏ।
55,000?
ਹਾਂਜੀ ਬਾਈ।
ਠੀਕ ਆ ਬਾਈ, ਠੀਕ ਆ। 55,000 ਦੋਸਤੋ ਇਹਦਾ ਮੁੱਲ ਆ। ਸੋ ਦੋਨੇ ਨਗਾਂ ਚੋਂ ਜਿਹੜਾ ਵੀ ਕਿਸੇ ਭਰਾ ਨੂੰ ਲੋੜਵੰਦ ਨੂੰ ਲੋੜ ਆ ਤਾਂ ਕਰ ਲਿਓ ਵੀਰ ਨਾਲ ਸੰਪਰਕ। ਮੁੱਲ ਵਾਲੀ ਵੀਡੀਓ ਦੇ ਵਿੱਚ ਕਰਵਾਤਾ। ਵੀਡੀਓ ਪਿੰਡ ਜੱਜਲ ਤੋਂ ਸੀ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਦਾ।